ਕਿ ਆਪਣੇ ਆਪਣੇ ਵਿਚਾਰ ਰੱਖ ਕੇ ਇਸੇ ਤਰ੍ਹਾਂ ਜਿਸ ਤਰ੍ਹਾਂ ਤੁਸੀਂ ਸਜੇ ਬੈਠੇ ਹੋ ਕਾਰਪੋਰਟ ਤੇ, ਇਸੇ ਤਰ੍ਹਾਂ ਬੈਠਣਾ ਹੈ, ਕਿਉਂਕਿ ਧਰਨੇ ਦਾ ਜੋ ਸਮਾਂ ਹੈ ਉਹ ਤਿੰਨ ਵਜੇ ਤੱਕ ਦਾ ਹੈ ਵੀਰੋ। ਆਪਾਂ ਨੇ ਪੰਜ ਹੋ ਗਿਆ ਸੀ, ਹੋਰ ਵੀ ਲੰਮਾ ਹੋ ਗਿਆ। ਇਸ ਕਰਕੇ ਆਪਾਂ ਸਾਰਿਆਂ ਨੇ ਬੜੇ ਸਤਿਕਾਰ ਦੇ ਨਾਲ ਇਸੇ ਤਰ੍ਹਾਂ ਬੈਠਣਾ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਪਰਮ ਸਤਿਕਾਰਯੋਗ ਇਲਾਕਾ ਨਿਵਾਸੀਓ, ਸਤਿਗੁਰਾਂ ਦੀ ਬਖਸ਼ੀ ਫਤਿਹ ਸਾਂਝੀ ਕਰਨੀ ਹੈ। ਜਿਹੜੇ ਕੰਮ ਲਈ ਜੂਝਦੇ ਪਏ ਆ ਪਿਛਲੇ ਲੰਬੇ ਸਮੇਂ ਤੋਂ, ਉਹਦੀ ਫਤਿਹ ਸਮੁੱਚੀ ਮਨੁੱਖਤਾ ਇਕੱਠੀ ਹੋ ਕੇ ਜੋ ਇਹ ਸੰਘਰਸ਼ ਕਰਦੀ ਪਈ ਹੈ, ਗੁਰੂ ਉਹਨੂੰ ਫਤਿਹ ਬਖਸ਼ੇ। ਗੱਜ ਕੇ ਸਾਰੇ ਫਤਿਹ ਬੁਲਾਓ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਸ ਦਰ ਤੇ ਬੈਠੇ ਆ ਗੁਰੂ ਮਹਾਰਾਜ ਦੇ, ਜਿੱਥੋਂ ਓਟ ਆਸਰਾ ਲੈਂਦੇ ਆ, ਸਾਡੇ ਗੁਰੂ ਸਾਹਿਬਾਨ ਨੇ ਜੋ ਮੁੱਢਲੇ ਸਿਧਾਂਤ ਦਿੱਤੇ ਨੇ, ਉਹਦੇ ਚ ਪਹਿਲੀ ਗੱਲ ਹੈ ਕਿਰਤ ਕਰੋ, ਨਾਮ ਜਪੋ, ਵੰਡ ਛਕੋ। ਐਸੇ ਸਿਧਾਂਤ ਲੈ ਕੇ ਚੱਲਣ ਵਾਲੀ ਕੌਮ, ਐਸੇ ਸਿਧਾਂਤ ਜਿਹੜੇ ਕਿ ਇਸ ਪੰਜਾਬ ਦੇ ਚੱਪੇ ਚੱਪੇ 'ਚ ਵਸਦੇ ਨੇ, ਐਸੇ ਸਿਧਾਂਤ ਜਿਹੜੇ ਕਿ ਪੰਜਾਬੀਆਂ ਨੇ ਦੇਸ਼ ਵਿਦੇਸ਼ ਹਰ ਥਾਂ ਦੇ ਉੱਤੇ ਜੋ ਹਨ ਉਹ ਪਹੁੰਚਾਏ ਨੇ। ਇਹ ਸਿਧਾਂਤ ਜਿਹੜਾ ਹੈ, ਇਹ ਅਸਲ ਮਨੁੱਖਤਾ ਦਾ ਸਿਧਾਂਤ ਹੈ। ਕਿਰਤ ਕਰਨੀ ਇਹ ਮਨੁੱਖ ਦਾ ਕਰਮ ਆ, ਜ਼ਰੂਰੀ ਹੈ। ਉਸ ਪਰਮਾਤਮਾ ਨੂੰ ਚੇਤੇ ਰੱਖਣਾ, ਉਸ ਪਰਮਾਤਮਾ ਦੀ ਬਣਾਈ ਹੋਈ ਇਸ ਕਾਇਨਾਤ, ਇਸ ਦੇ ਭਲੇ ਦੇ ਹਿੱਤ ਲਈ ਕੰਮ ਕਰਨਾ, ਉਹ ਕਰ ਸਕਦਾ ਹੈ ਜਿਹੜਾ ਉਸ ਪਰਮਾਤਮਾ ਨੂੰ ਚੇਤੇ ਰੱਖਣ ਵਾਲਾ ਹੈ। ਤੇ ਫੇਰ ਆਪਣੇ ਤੋਂ ਉੱਪਰ ਉੱਠ ਕੇ ਹੋਰਨਾਂ ਦੇ ਲਈ ਕੁਝ ਕਰਨਾ, ਵੰਡ ਛਕਣ ਦਾ ਸਿਧਾਂਤ, ਇਹ ਬਹੁਤ ਇੱਕ ਬ੍ਰੌਡ ਜਿਹਨੂੰ ਕਹਾਂ ਡਾਇਮੈਂਸ਼ਨ ਆ, ਇਹਦੀ ਬਹੁਤ ਇੱਕ ਵਿਸਥਾਰਤ ਜਿਹੜੀ ਰੂਪਰੇਖਾ ਆ, ਉਹ ਕੱਲਾ ਪ੍ਰਸ਼ਾਦਾ ਹੀ ਵੰਡਣਾ, ਵੰਡ ਛਕਣਾ ਨਹੀਂ। ਵੰਡ ਛਕਣ ਦਾ ਸਿਧਾਂਤ ਜਿਹੜਾ ਹੈ, ਇਸ ਦਾ ਬਹੁਤ ਇੱਕ ਵੱਡਾ ਪੱਖ ਹੈ ਕਿ ਹਰ ਇੱਕ ਦੇ ਲਈ ਭਲੇ ਦੀ ਗੱਲ ਸੋਚਣੀ, ਹਰ ਇੱਕ ਦੇ ਲਈ ਬਰਾਬਰਤਾ ਦੀ ਗੱਲ ਸੋਚਣੀ, ਸੱਚਾਈ ਦੇ ਨਾਲ ਖਲੋਣਾ ਔਰ ਜ਼ੁਲਮ ਦਾ ਡਟ ਕੇ ਜਵਾਬ ਦੇਣਾ। ਇਹ ਗੁਰੂ ਦਰਬਾਰ ਤੋਂ ਜੋ ਹੈ ਆਵਾਜ਼ਾਂ ਉੱਠਦਾ ਰਿਹਾ ਹੈ, ਰਾਜੇ ਸ਼ੀਂਹ ਮੁਕੱਦਮ ਕੁੱਤੇ। ਇਹ ਗੁਰੂ ਦਰਬਾਰ ਤੋਂ ਸੱਚ ਤੇ ਹੱਕ ਦੀ ਗੱਲ ਚੱਲਦੀ ਰਹੀ ਹੈ ਕਿ ਜਿਹੜੇ ਇਨਸਾਨ ਦਾ ਹੱਕ ਮਾਰਦੇ ਨੇ, ਇੱਕ ਦੂਸਰੇ ਦੇ ਹੱਕ ਦੇ ਉੱਤੇ ਡਾਕਾ ਮਾਰਦੇ ਨੇ, ਉਹ ਇਉਂ ਨੇ ਜੇ ਜਿਸ ਤਰ੍ਹਾਂ ਕਿਤੇ ਸੂਅਰ ਜਾਂ ਗਾਂ ਖਾਣ ਵਾਲੇ ਹੋਣ। ਹੱਕ ਪਰਾਇਆ ਨਾਨਕਾ ਉਸ ਸੂਅਰ ਉਸ ਗਾਏ। ਭਾਵ ਕੀ ਹੈ ਕਿ ਹੱਕ ਹਲਾਲ ਦੀ ਕਮਾਈ ਖਾਣੀ, ਇਹ ਜਿਹੜੀ ਗੱਲ ਇਹ ਸਾਡੇ ਵਿਰਸੇ ਦੇ ਵਿੱਚ ਮਿਲੀ ਹੋਈ ਹੈ, ਇਹ ਸਾਡੇ ਗੁਰੂ ਸਾਹਿਬਾਨ ਨੇ ਜੋ ਹੈ ਸਾਨੂੰ ਸੇਧ ਦਿੱਤੀ ਹੋਈ ਹੈ। ਔਰ ਮੈਂ ਕਹਾਂ ਜੇ ਹੱਕ ਦੀ ਕਮਾਈ ਦੀ ਗੱਲ ਅਗਰ ਕੋਈ ਹੈ, ਉਹ ਕਿਰਤੀ ਸੱਜਣ ਮਜ਼ਦੂਰ ਕਿਸਾਨ, ਇਸ ਦੀ ਕਿਰਤ ਸਭ ਤੋਂ ਸੱਚੀ ਤੇ ਸੁੱਚੀ ਕਿਰਤ ਆ। ਇਹ ਸਭ ਤੋਂ ਸੱਚੀ ਸੁੱਚੀ ਕਿਰਤ ਆ। ਅੱਜ ਦੇ ਸਮੇਂ ਦੇ ਵਿੱਚ ਕਿਰਤ ਦਾ ਬਹੁਤ ਜਿਹੜਾ ਹੈ ਬਹੁਤ ਰੂਪ ਬਣ ਚੁੱਕੇ ਨੇ, ਲੇਕਿਨ ਇੱਕ ਮਿਹਨਤਕਸ਼ ਹੋ ਕੇ ਮਿੱਟੀ ਨਾਲ ਮਿੱਟੀ ਹੋ ਕੇ ਜੇ ਕੋਈ ਚੱਲਦਾ ਹੈ ਤਾਂ ਉਹ ਕਿਸਾਨ ਚੱਲਦਾ ਹੈ, ਉਸਦਾ ਸਾਥੀ ਮਜ਼ਦੂਰ ਚੱਲਦਾ ਹੈ। ਜਿਹੜੇ ਖੇਤਾਂ ਨੂੰ ਵਾਹੁੰਦੇ ਨੇ, ਜਿਹੜੇ ਅੰਨ ਉਗਾਉਂਦੇ ਨੇ, ਅੱਜ ਅੰਨ ਦਾਤਾ ਕਹਿ ਰਹੇ ਆ, ਇਹ ਅੰਨਦਾਤੇ ਦੇ ਨਾਲ ਇਸ ਵਹਾਅ ਦੇ ਵਿੱਚ ਸਭ ਦੇ ਮਨ ਦੇ ਉੱਤੇ ਲਫ਼ਜ਼ ਜ਼ਰੂਰ ਚੜ੍ਹ ਗਿਆ ਅੰਨਦਾਤਾ, ਲੇਕਿਨ ਇਹ ਅੰਨਦਾਤਾ ਹੁੰਦਾ ਕਿਵੇਂ ਹੈ? ਇਹ ਅੰਨਦਾਤਾ ਜ਼ਮੀਨ ਚੋਂ ਕਿਸ ਤਰੀਕੇ ਨਾਲ ਆਪ ਮਿੱਟੀ ਨਾਲ ਮਿੱਟੀ ਹੋ ਕੇ ਕਿਸ ਤਰੀਕੇ ਨਾਲ ਹੋਰਨਾਂ ਦਾ ਢਿੱਡ ਭਰਦਾ ਹੈ, ਇਹਦੀ ਹਲੇ ਡੂੰਘਾਈ ਜਿਹੜੀ ਹੈ ਉਹ ਨਾਪਣੀ ਸਮਾਜ ਨੂੰ ਉਸ ਦੇ ਲਈ ਬਹੁਤ ਕੁਝ ਕਰਨ ਦੀ ਜ਼ਰੂਰਤ ਹੈ। ਰਹੀ ਗੱਲ ਇਹ ਜੋ ਜ਼ੁਲਮ, ਇਹ ਜ਼ੁਲਮ ਕੋਈ ਅੱਜ ਨਹੀਂ ਹੋਣ ਲੱਗਿਆ। ਜੇ ਕਹੀਏ ਅੰਨ ਇਹ ਸਭ ਤੋਂ ਅਹਿਮ ਚੀਜ਼ ਹੈ। ਜੇ ਕਹੀਏ ਪਹਿਲੇ ਸਮਿਆਂ ਦੀ ਗੱਲ ਕਵਾਂ, ਅੱਜ ਤੇ ਤੁਸੀਂ ਪੈਸਾ ਧੇਲਾ ਦੇ ਕੇ ਜੋ ਹੈ ਕੁਝ ਖਰੀਦ ਲੈਂਦੇ ਹੋ, ਪਹਿਲੇ ਸਮਿਆਂ ਦੇ ਤਾਂ ਦਾਣੇ ਦੇ ਕੇ ਜਿਹੜਾ ਹੈ, ਜੇ ਕੱਪੜਾ ਲੈਣਾ ਹੈ ਤਾਂ ਦਾਣੇ ਦੇ ਕੇ ਲੈਣਾ ਹੈ, ਜੇ ਹੋਰ ਕੋਈ ਵਸਤ ਲੈਣੀ ਹੈ ਤਾਂ ਦਾਣੇ ਦੇ ਕੇ ਲੈਣੀ ਹੈ। ਇਹ ਅੰਨ ਨੂੰ ਜਿਹੜਾ ਹੈ ਇਹ ਗੁਰੂ ਸਾਹਿਬਾਨ ਨੇ ਇਹ ਧਨ ਦਾ ਨਾਮ ਦਿੱਤਾ ਹੈ, ਇਹ ਦੌਲਤ ਦਿੱਤੀ ਹੈ। ਇਸ ਨੂੰ ਦੌਲਤ ਜਿਹੜੀ ਹੈ ਉਹ ਅੰਨ ਹੈ ਅਸਲ। ਤੇ ਇਹ ਅੱਜ ਨਹੀਂ ਹੋਣ ਲੱਗਿਆ। ਜੇ ਹਾਕਮ ਧਾੜਵੀ ਚੜ੍ਹ ਕੇ ਆਉਂਦੇ ਰਹੇ ਨੇ, ਉਹ ਆਮ ਲੋਕਾਂ ਤੋਂ ਕੋਈ ਅਸ਼ਰਫੀਆਂ ਦੌਲਤਾਂ ਨਹੀਂ ਖੋਹ ਕੇ ਲਿਜਾਇਆ ਕਰਦੇ ਸੀ, ਉਹਨਾਂ ਦੇ ਅਨਾਜ ਦੇ ਉੱਤੇ ਆ ਕੇ ਕਬਜ਼ੇ ਕਰਿਆ ਕਰਦੇ ਸੀ। ਉਹਨਾਂ ਜੋ ਮਿਹਨਤ ਕੀਤੀ, ਫਸਲਵਾੜੀ ਤਿਆਰ ਹੋਈ ਤੇ ਉਸ ਵਕਤ ਉਹ ਅੰਨ ਲੁੱਟ ਕੇ ਲੈ ਜਾਣਾ, ਇਹ ਧਾੜਵੀ ਕਰਦੇ ਆਏ ਨੇ। ਔਰ ਅੱਜ ਦੀ ਵੀ ਗੱਲ ਜੋ ਹੈ, ਇਹੋ ਕੁਝ ਹੋ ਰਿਹਾ ਹੈ। ਉਹ ਲੋਕ ਜਿਨ੍ਹਾਂ ਨੂੰ ਕਿਰਤ ਦੇ ਅਸਲ ਮਾਇਨੇ ਨਹੀਂ ਪਤਾ, ਉਹ ਲੋਕ ਜਿਹੜੇ ਕੇਵਲ ਤੇ ਕੇਵਲ ਦਲਾਲੀਆਂ ਤੇ ਪਲਦੇ ਨੇ, ਉਹ ਜਿਹੜੇ ਲੋਕ ਜਿਹੜੇ ਕਿ ਨਜਾਇਜ਼ ਕਿਸਮ ਦੇ ਜਿਹੜੇ ਨੇ ਉਹ ਕੰਮ ਕਰਦੇ ਨੇ, ਉਹ ਆਮ ਲੋਕਾਂ ਦੀ ਮਿਹਨਤ ਮੁਸ਼ੱਕਤ ਜਿਹੜੀ ਹੈ ਉਹਦੇ ਉੱਤੇ ਪਾਣੀ ਫੇਰਨਾ ਚਾਹੁੰਦੇ ਨੇ। ਉਹ ਆਮ ਮਿਹਨਤੀ ਮਿਹਨਤਕਸ਼ ਲੋਕਾਂ ਦੇ ਜੋ ਹੈ ਉਹ ਢਿੱਡ ਤੇ ਲੱਤ ਮਾਰਨਾ ਚਾਹੁੰਦੇ ਨੇ। ਉਹ ਚਾਹੁੰਦੇ ਨੇ ਕਿ ਹੋਰ ਕੋਈ ਭਾਵੇਂ ਭੁੱਖਾ ਮਰੇ, ਲੇਕਿਨ ਇਹ ਜਿਹੜੇ ਕਾਰਪੋਰੇਟਸ ਨੇ, ਇਹ ਵੱਡੇ ਲੋਕ ਨੇ ਜਿਨ੍ਹਾਂ ਦੀ ਕੋਈ ਜਾਇਦਾਦਾਂ ਦਾ, ਜਿਨ੍ਹਾਂ ਦੀ ਕੋਈ ਆਮਦਨ ਦਾ, ਜਿਨ੍ਹਾਂ ਦੇ ਸਾਧਨਾਂ ਦਾ ਕੋਈ ਅੰਦਾਜ਼ਾ ਹੀ ਨਹੀਂ ਲਾਇਆ ਜਾ ਸਕਦਾ, ਉਹਨਾਂ ਲੋਕਾਂ ਦੇ ਆਸਰਿਆਂ ਤੇ ਅੱਜ ਦੇ ਸਮੇਂ ਦੇ ਵਿੱਚ ਰਾਜਨੀਤੀ ਚੱਲਦੀ ਪਈ। ਉਹਨਾਂ ਲੋਕਾਂ ਦੇ ਆਸਰੇ ਤੇ ਜੋ ਹੈ, ਉਹਨਾਂ ਕਾਰਪੋਰੇਟਾਂ ਦੇ ਜਿਹੜਾ ਜ਼ੋਰ ਦੇ ਉੱਤੇ ਅੱਜ ਦੀ ਮੁਲਕ ਦੀਆਂ ਸਰਕਾਰਾਂ ਚੱਲਦੀਆਂ ਨੇ। ਇਹ ਇਕੱਲੀ ਇੰਡੀਆ ਦੀ ਗੱਲ ਨਹੀਂ, ਸੰਸਾਰ ਪੱਧਰ ਤੇ ਵੇਖ ਲਓ, ਹਰ ਥਾਂ ਦੇ ਉੱਤੇ ਜੋ ਹੈ ਉਹ ਕਾਰਪੋਰੇਟ ਲੋਕ ਜਿਹੜੇ ਹੈ ਨੇ, ਉਹ ਵੱਡੇ ਧਨਾਢ ਲੋਕ ਨੇ, ਜਿਹੜੇ ਮਾਇਆਧਾਰੀ ਲੋਕ ਨੇ, ਉਹ ਸਰਕਾਰਾਂ ਚਲਾਉਂਦੇ ਨੇ ਤੇ ਸਰਕਾਰਾਂ ਤੋਂ ਆਪਣੇ ਹੱਕ ਦੇ, ਆਪਣੇ ਮਕਸਦ ਦੇ ਜਿਹੜੇ ਨੇ ਕੰਮ ਕਰਵਾਉਂਦੇ ਨੇ, ਜਿਸ ਦੇ ਵਿੱਚ ਇੱਕ ਸਧਾਰਨ ਬੰਦੇ ਦੀ, ਇੱਕ ਆਮ ਮਨੁੱਖ ਦੀ, ਇੱਕ ਮਿਹਨਤਕਸ਼ ਬੰਦੇ ਦੀ ਜੋ ਹੈ ਉਹ ਕਿਰਤ ਦੇ ਉੱਤੇ ਹਮੇਸ਼ਾ ਡਾਕਾ ਪੈਂਦਾ ਹੈ। ਅੱਜ ਜੇਕਰ ਗੱਲ ਕਹੀਏ ਕਿ ਜੇ ਕਦੇ ਵੀ ਇਸ ਮੁਲਕ ਦੀ ਗੱਲ ਲੈ ਲਈਏ, ਇਹ ਉਹ ਪੰਜਾਬ ਹੈ ਜਿਹੜਾ ਪੰਜਾਬ ਇਸ ਮੁਲਕ ਦੀ ਜੇ ਹਜ਼ਾਰ ਗਿਆਰਾਂ ਸੌ ਸਾਲ ਦੀ ਜਿਹੜੀ ਗੁਲਾਮੀ ਹੈ, ਉਸ ਵਿੱਚ ਸਭ ਤੋਂ ਘੱਟ ਸਮਾਂ ਜਿਹੜਾ ਹੈ ਗੁਲਾਮ ਰਿਹਾ। ਇਹ ਉਹ ਪੰਜਾਬ ਹੈ ਜਿੱਥੇ ਜੇ ਅੰਗਰੇਜ਼ ਵੀ ਆ ਕੇ ਲੰਬਾ ਸਮਾਂ ਰਹੇ ਨੇ ਤੇ ਇੱਥੇ ਚੰਦ ਕੁ ਸਾਲ ਕੇਵਲ ਪੰਜਾਬ ਜਿਹੜਾ ਗੁਲਾਮ ਰਿਹਾ, ਫਿਰ ਇੱਥੋਂ ਆਵਾਜ਼ ਉੱਠ ਖਲੋਤੀ। ਇਹ ਉਹ ਪੰਜਾਬ ਹੈ ਜਿੱਥੇ ਜ਼ੁਲਮ ਦੇ ਖਿਲਾਫ ਆਵਾਜ਼ ਜੇਕਰ ਐਮਰਜੈਂਸੀ ਵੇਲੇ ਉੱਠੀ ਤਾਂ ਪੂਰੇ ਮੁਲਕ ਨੂੰ ਸੇਧ ਦਿੱਤੀ। ਅੱਜ ਜਦੋਂ ਹਰ ਪੱਖ ਤੋਂ ਪੂਰਾ ਮੁਲਕ ਤਰਾਹੀ ਤਰਾਹੀ ਕਰਦਾ ਪਿਆ ਹੈ, ਅੱਜ ਜਦੋਂ ਹਰ ਇੱਕ ਇਨਸਾਨ ਦੀ ਆਰਥਿਕਤਾ, ਉਹਨਾਂ ਦੇ ਸਮਾਜਿਕ ਜੀਵਨ, ਉਹਨਾਂ ਦੇ ਸੱਭਿਆਚਾਰ, ਇਹ ਸਾਰੀਆਂ ਗੱਲਾਂ ਦੇ ਉੱਤੇ ਜੋ ਹੈ ਜ਼ੋਰ ਜ਼ੁਲਮ ਹੋ ਰਿਹਾ ਹੈ, ਤੇ ਫੇਰ ਅੱਜ ਜੇ ਗੱਲ ਕਹੀਏ ਕਿ ਆਰਥਿਕਤਾ ਦੇ ਪੱਖ ਤੋਂ ਪੰਜਾਬ ਦੇ ਪੰਜਾਬ ਨੇ ਮੁੜ ਆਵਾਜ਼ ਚੁੱਕੀ ਹੈ। ਔਰ ਅੱਜ ਜੇ ਮੈਂ ਕਹਾਂ ਕਿ ਮੁਲਕ ਭਰ ਦੇ ਲੋਕ, ਇਹ ਇਕੱਲਾ ਕਿਸਾਨਾਂ ਦਾ ਸੰਘਰਸ਼ ਨਹੀਂ ਰਹਿ ਗਿਆ, ਇਹ ਸਮੁੱਚੇ ਇਨਸਾਨਾਂ ਦਾ ਸੰਘਰਸ਼ ਬਣ ਆਇਆ ਹੈ। ਇਹ ਇਕੱਲਾ ਪੰਜਾਬ ਦਾ ਸੰਘਰਸ਼ ਨਹੀਂ ਰਹਿ ਗਿਆ, ਇਹ ਇਕੱਲਾ ਇੰਡੀਆ ਦਾ ਸੰਘਰਸ਼ ਨਹੀਂ ਰਹਿ ਗਿਆ, ਇਹ ਸੰਸਾਰ ਭਰ ਦੇ ਵਿੱਚ ਜੋ ਹੈ ਸੰਘਰਸ਼ ਬਣ ਚੁੱਕਿਆ ਹੈ। ਇਹ ਸੰਘਰਸ਼ ਦਾ ਜੇ ਅੱਜ ਕਹੀਏ ਕਿ ਕਿਸਾਨਾਂ ਦੇ ਮੁੱਦਿਆਂ ਤੋਂ ਚੱਲੀ ਹੋਈ ਗੱਲ, ਆਰਥਿਕਤਾ ਤੋਂ ਚੱਲੀ ਹੋਈ ਗੱਲ, ਹਰ ਇੱਕ ਇਨਸਾਨ ਦੇ ਅੰਦਰ ਜਿਹੜੀ ਅੱਗ ਬਲਦੀ ਪਈ ਹੈ ਇਹ ਮੌਜੂਦਾ ਸਿਸਟਮ ਦੇ ਖਿਲਾਫ, ਹਰ ਇੱਕ ਇਨਸਾਨ ਦੇ ਦਿਲ ਦੇ ਵਿੱਚ ਜਿਹੜੀ ਹੈ ਅੱਗ ਬਲਦੀ ਪਈ ਹੈ ਇਹਨਾਂ ਲੋਕਾਂ ਵੱਲੋਂ ਕੀਤੇ ਜਾ ਰਹੇ ਜ਼ੁਲਮਾਂ ਦੇ ਖਿਲਾਫ, ਇਹ ਸਾਰੀ ਇਨਸਾਨੀਅਤ ਜੇ ਇਕੱਠੀ ਹੋਈ ਹੈ ਇਸ ਸੰਘਰਸ਼ ਦੇ ਨਾਲ, ਉਸ ਦੇ ਪਿੱਛੇ ਕਾਰਨ ਇਹੋ ਹੈ। ਇਸ ਤੋਂ ਉਹਨਾਂ ਨੂੰ ਸਮਝ ਲੈਣਾ ਚਾਹੀਦਾ ਹੈ, ਜਿਹੜੇ ਜ਼ੁਲਮ ਕਰਨ ਵਾਲੇ ਨੇ, ਜਿਹੜੇ ਜ਼ਿਆਦਤੀਆਂ ਕਰਨ ਵਾਲੇ ਨੇ, ਜਿਹੜੇ ਲੋਕਾਂ ਦੇ ਢਿੱਡ ਤੇ ਲੱਤ ਮਾਰਨ ਵਾਲੇ ਨੇ, ਜਿਹੜੇ ਲੋਕਾਂ ਦੀ ਰੋਟੀ ਖੋਹਣ ਵਾਲੇ ਨੇ, ਜਿਹੜੇ ਲੋਕਾਂ ਦਾ ਜੋ ਹੈ ਉਹ ਸਮਾਜਿਕ ਤੇ ਸੱਭਿਆਚਾਰਕ ਸ਼ੋਸ਼ਣ ਕਰਦੇ ਪਏ ਨੇ ਤੇ ਜ਼ੁਲਮ ਕਰਦੇ ਪਏ ਨੇ ਤੇ ਸਭ ਨੂੰ ਖਤਮ ਕਰਨਾ ਚਾਹੁੰਦੇ ਨੇ, ਇਹ ਉਹਨਾਂ ਨੂੰ ਸਮਝ ਲੈਣਾ ਚਾਹੀਦਾ ਕਿ ਖਤਰੇ ਦੀ ਘੰਟੀ ਵੱਜ ਚੁੱਕੀ ਹੈ। ਇਹ ਆਵਾਜ਼ ਜੋ ਉੱਠੀ ਹੈ, ਇਸ ਨੂੰ ਤੁਸੀਂ ਜ਼ੁਲਮ ਨਾਲ ਦਬਾ ਜ਼ਰੂਰ ਸਕਦੇ ਹੋ, ਲੇਕਿਨ ਇਹ ਜਿਹੜੀ ਚਿਣਗ ਅੱਜ ਭਾਂਬੜ ਬਣੀ ਹੋਈ ਹੈ, ਇਸ ਨਾਲ ਕਿਤੇ ਵੇਖਿਓ ਆਲਾ ਦੁਆਲਾ ਸਾੜ ਨਾ ਲਿਓ। ਇਸ ਦੇ ਨਾਲ ਡੀਲ ਕਰਦੇ ਆ, ਜ਼ਿਆਦਤੀਆਂ ਇਸ ਕਦਰ ਨਾ ਲੈ ਜਿਓ ਕਿ ਕਿਤੇ ਜੋ ਹੈ ਸਾਡੇ ਸਮਾਜ ਦਾ, ਸਾਡੇ ਆਲੇ ਦੁਆਲੇ ਦਾ, ਸਾਡੇ ਆਪਣੀ ਥਾਂ ਦਾ ਨੁਕਸਾਨ ਹੋਵੇ, ਕਿਤੇ ਐਸਾ ਨਾ ਕਰਿਓ। ਸੋ ਪਿਆਰਿਓ, ਗੱਲ ਕੀ ਹੈ ਕਿ ਅੱਜ ਜਿਹੜੀ ਆਵਾਜ਼ ਇੱਥੋਂ ਚੱਲੀ ਹੋਈ ਸਮੁੱਚੇ ਮੁਲਕ ਦੇ ਵਿੱਚ, ਸਮੁੱਚੇ ਸੰਸਾਰ ਦੇ ਵਿੱਚ, ਜਿਹੜੇ ਲੋਕ ਘਰਾਂ ਵਿੱਚ ਵੀ ਬੈਠੇ ਨੇ, ਉਹ ਦਿਲ ਕਰਕੇ ਤੁਹਾਡੇ ਨਾਲ ਨੇ। ਮੈਂ ਦੋ ਚਾਰ ਚੀਜ਼ਾਂ ਇਸ ਗੱਲ ਇਸ ਇਸ ਜੋ ਸੰਘਰਸ਼ ਦੀਆਂ ਉਹ ਸਾਂਝੀਆਂ ਕਰਕੇ ਖਿਮਾ ਚਾਹਾਂ। ਇੱਕ ਜਿਹੜੀ ਬਹੁਤ ਵੱਡੀ ਗੱਲ ਕਿ ਰਾਜਨੀਤੀ ਜਿਹੜੀ ਹੈ ਉਹ ਹਮੇਸ਼ਾ ਜੋ ਹੈ ਉਹ ਆਮ ਲੋਕਾਂ ਵੱਲ ਧਿਆਨ ਨਹੀਂ ਹੁੰਦਾ। ਜੇ ਇਉਂ ਕਹਿ ਦਵਾਂ, ਮੈਂ ਕਿਸੇ ਇੱਕ ਧਿਰ ਦਾ ਗੱਲ ਦੀ ਗੱਲ ਨਹੀਂ ਕਰਨੀ ਚਾਹਾਂਗਾ, ਕਿਸੇ ਦੀ ਵੀ ਨਹੀਂ ਕਰਨੀ ਚਾਹਾਂਗਾ। ਰਾਜਸੀ ਲੋਕਾਂ ਦਾ ਤੇ ਰਾਜਿਆਂ ਦੀ ਕੌਮ ਹੀ ਵੱਖਰੀ ਹੁੰਦੀ ਹੈ। ਉਹ ਗਰੀਬਾਂ ਦਾ ਤੇ ਆਮ ਲੋਕਾਂ ਦਾ ਦਰਦ ਨਹੀਂ ਕਦੇ ਸਮਝ ਸਕਦੇ ਹੁੰਦੇ। ਰਾਜਿਆਂ ਦੀ ਕੌਮ ਹੈ, ਉਸਨੇ ਵੇਖਣਾ ਹੈ ਕਿ ਮੇਰੀ ਕੁਰਸੀ ਕਿਵੇਂ, ਕੌਣ ਮੈਨੂੰ ਲੈ ਕੇ ਦਿੰਦਾ ਹੈ। ਉਹ ਤਾਕਤਵਰ ਲੋਕ ਜਿਹੜੇ ਨੇ, ਉਹ ਜਿਹੜੇ ਨੇ ਕਾਰਪੋਰੇਟਸ, ਉਹ ਉਹਨਾਂ ਨੂੰ ਕੁਰਸੀਆਂ ਤੇ ਬਿਠਾਉਂਦੇ ਨੇ ਤੇ ਫਿਰ ਉਹਨਾਂ ਨੇ ਵੇਖਣਾ ਕਿ ਕਿਸ ਤਰੀਕੇ ਨਾਲ, ਇਹੋ ਜਿਹੇ ਤਰੀਕੇ ਨਾਲ ਲੋਕਾਂ ਨੂੰ ਜਿਹੜਾ ਹੈ ਉਹ ਬਿਜ਼ੀ ਰੱਖਿਆ ਜਾਵੇ ਕਿ ਲੋਕ ਕੁਰਸੀ ਦੇ ਪਾਵੇ ਨੂੰ ਹੱਥ ਨਾ ਪਾ ਲੈਣ। ਇਸ ਲਈ ਉਹ ਅਨੇਕਾਂ ਤਰ੍ਹਾਂ ਦੀਆਂ ਵੰਡੀਆਂ ਪਾਉਂਦੇ ਨੇ, ਅਨੇਕਾਂ ਤਰ੍ਹਾਂ ਦੇ ਪਰਚਮ ਰਚਾਉਂਦੇ ਨੇ। ਸੋ ਪਿਆਰਿਓ, ਇਹ ਜੋ ਸੰਘਰਸ਼ ਹੈ ਜਿਸ ਨੇ ਰਾਜਨੀਤਿਕਾਂ ਨੂੰ ਆਪਣੇ ਤੋਂ ਪਰੇ ਰੱਖਿਆ ਹੈ, ਇਹ ਬਹੁਤ ਵੱਡੀ ਪ੍ਰਾਪਤੀ ਹੈ, ਕੋਈ ਛੋਟੀ ਗੱਲ ਨਹੀਂ ਹੈ, ਇਹ ਬਹੁਤ ਵੱਡੀ ਪ੍ਰਾਪਤੀ ਹੈ। ਔਰ ਮੈਂ ਕਹਿੰਦਾ ਕਿ ਇਹ ਇਸ ਦੇ ਨਾਲ ਇਹ ਹਰ ਇੱਕ ਇਨਸਾਨ ਦਾ ਜਿਹੜਾ ਸੰਘਰਸ਼ ਬਣ ਗਿਆ, ਹਰ ਇੱਕ ਇਨਸਾਨ ਦਾ ਇਹ ਸੰਘਰਸ਼ ਬਣ ਗਿਆ ਹੈ। ਸੋ ਦੂਸਰੀ ਜਿਹੜੀ ਗੱਲ, ਇਹ ਅੱਜ ਜੋ ਹੈ ਜਿਸ ਸੁਲਝੇ ਹੋਏ ਢੰਗ ਦੇ ਨਾਲ, ਜਿਸ ਸੁਲਝੇ ਹੋਏ ਢੰਗ ਦੇ ਨਾਲ, ਜਿਸ ਸੁਲਝੇ ਹੋਏ ਢੰਗ ਦੇ ਨਾਲ ਕਿਸਾਨ ਵੀਰਾਂ ਨੇ ਆਪਣੀ ਗੱਲਬਾਤ ਕੀਤੀ ਹੈ, ਉਸ ਦੇ ਨਾਲ ਉਹਨਾਂ ਨੇ ਇਹ ਦੱਸ ਦਿੱਤਾ ਹੈ ਕਿ ਅਸੀਂ ਕੇਵਲ ਧਰਨੇ ਦੇਣੇ ਨਹੀਂ ਜਾਣਦੇ, ਅਸੀਂ ਕੇਵਲ ਤੁਹਾਡੇ ਜਿਹੜੇ ਰੱਖੇ ਹੋਏ ਬੋਲਡਰ, ਵੱਡੇ ਵੱਡੇ ਪੱਥਰ, ਉਹਨਾਂ ਨੂੰ ਸਿੱਟਣਾ ਨਹੀਂ ਜਾਣਦੇ, ਅਸੀਂ ਕੇਵਲ ਤੁਹਾਡੇ ਬੈਰੀਕੇਡ ਤੋੜਨਾ ਨਹੀਂ ਜਾਣਦੇ। ਅਸੀਂ ਜਾਣਦੇ ਹਾਂ ਕਿ ਗੱਲ ਕਿਵੇਂ ਕੀਤੀ ਜਾਂਦੀ ਹੈ, ਅਸੀਂ ਜਾਣਦੇ ਹਾਂ ਕਿ ਕਿਸ ਤਰੀਕੇ ਨਾਲ ਸੰਘਰਸ਼ ਲੜੇ ਜਾਂਦੇ ਨੇ, ਅਸੀਂ ਜਾਣਦੇ ਹਾਂ ਕਿ ਕਿਸ ਤਰੀਕੇ ਦੇ ਨਾਲ ਜੇ ਟੇਬਲ ਟਾਕ ਕਰਨੀ ਹੈ।
ਕਿਰਪਾ ਕਰਕੇ ਜੀ ਆ ਕੇ ਸਜਣ ਦੀ ਕਿਰਪਾਲਤਾ ਕਰੋ। ਸਤਿ ਸ੍ਰੀ ਅਕਾਲ, ਜੀ ਆਇਆਂ ਨੂੰ, ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਸੋ ਜਿੱਥੇ ਅਸੀਂ ਸੰਘਰਸ਼ ਦੱਬ ਕੇ ਲੜਿਆ, ਉੱਥੇ ਇਹ ਦੱਸ ਦਿੱਤਾ ਕਿ ਇਕੱਲੇ ਅਸੀਂ ਬੁਲਡੋਜ਼ ਜੋ ਹੈ ਬੋਲਡਰ ਗੇਰਨੇ, ਪੱਥਰ ਗੇਰਨੇ, ਇਹ ਨਾਕੇ ਤੋੜਨਾ ਨਹੀਂ ਜਾਣਦੇ, ਸਗੋਂ ਜਾਣਦੇ ਆ ਕਿ ਕਿਸ ਤਰੀਕੇ ਨਾਲ ਟੇਬਲ ਟਾਕ ਕਰਨੀ ਹੁੰਦੀ ਹੈ, ਕਿਸ ਤਰੀਕੇ ਦੇ ਨਾਲ ਅਸੀਂ ਮੁੱਦਿਆਂ ਨੂੰ ਸਮਝਦੇ ਆ, ਉਹਦੀਆਂ ਗਹਿਰਾਈਆਂ, ਜਿਹੜੇ ਛੁਪੇ ਹੋਏ ਤੁਹਾਡੇ ਤੱਥ ਹੈਗੇ ਨੇ ਇਹਨਾਂ ਮੁੱਦਿਆਂ ਦੇ ਪਿੱਛੇ, ਉਹਨਾਂ ਨੂੰ ਅਸੀਂ ਕਿਸ ਤਰੀਕੇ ਚੰਗੇ ਢੰਗ ਨਾਲ ਸਮਝਦੇ ਆ। ਸੋ ਇਹ ਵੀ ਬਹੁਤ ਵੱਡੀ ਗੱਲ ਹੈ। ਤੀਸਰੀ ਜਿਹੜੀ ਮੈਂ ਗੱਲ ਕਵਾਂ ਕਿ ਇਹ ਧਿਆਨ ਰੱਖਣ ਦੀ ਜ਼ਰੂਰਤ ਹੈ ਕਿ ਜਦੋਂ ਕੋਈ ਸੰਘਰਸ਼ ਚੱਲਦੇ ਨੇ, ਉਹਨੂੰ ਡੀਰੇਲ ਕਿਵੇਂ ਕੀਤਾ ਜਾਵੇ। ਮੈਨੂੰ ਤੇ ਇਉਂ ਲੱਗਦਾ ਹੈ ਕਿ ਪਿਛਲੇ ਦਿਨਾਂ ਦੇ ਵਿੱਚ ਜਿਹੜੀਆਂ ਮੀਟਿੰਗਾਂ ਉਹ ਸਰਕਾਰ ਸੰਘਰਸ਼ੀਲ ਕਿਸਾਨਾਂ ਦੇ ਨਾਲ ਕਰ ਰਹੀ ਹੈ, ਉੱਥੇ ਇਕੱਲੀ ਮੁੱਦੇ ਨਹੀਂ ਵਿਚਾਰ ਰਹੀ, ਉੱਥੇ ਉਹ ਇੰਤਜ਼ਾਰ ਕਰ ਰਹੀ ਹੈ ਕਿ ਤੁਸੀਂ ਕਿਸ ਦਿਨ ਕੋਈ ਗਲਤੀ ਕਰੋ ਤੇ ਉਸ ਨੂੰ ਐਕਸਪਲੋਇਟ ਕੀਤਾ ਜਾਵੇ। ਇੱਥੇ ਕਿਸੇ ਨੂੰ ਤੁਸੀਂ ਤਬਲੀਗੀਆਂ ਦੇ ਨਾਂ ਤੇ ਵੰਡਦੇ ਹੋ, ਕਿਸੇ ਨੂੰ ਤੁਸੀਂ ਵੰਡਦੇ ਹੋ ਕਿ ਇਹ ਜਿਹੜੇ ਨੇ ਦੇਸ਼ ਵਿਰੋਧੀ ਨੇ, ਕਿਤੇ ਤੁਸੀਂ ਕੋਈ ਨਾਅਰੇ ਮਾਰੋ, ਕਿਤੇ ਤੁਸੀਂ ਵੰਡੀਆਂ ਪਾਓ ਹਿੰਦੂ ਮੁਸਲਮਾਨ ਦੀਆਂ, ਕਿਤੇ ਵੰਡੀਆਂ ਪਾਓ ਤੁਸੀਂ ਮੁਸਲਮਾਨ ਤੇ ਹੋਰਾਂ ਕੌਮਾਂ ਦੇ ਨਾਲ, ਕਿਤੇ ਜਾਤਾਂ ਦੇ ਨਾਮ ਤੇ ਤੁਸੀਂ ਲੜਾਓ। ਇੱਥੇ ਜੋ ਸਾਰੇ ਲੋਕ ਨੇ ਉਹ ਧਰਮ ਤੋਂ ਉੱਪਰ ਉੱਠ ਕੇ, ਜਾਤ ਤੋਂ ਉੱਪਰ ਉੱਠ ਕੇ ਸਾਰੇ ਇੱਕ ਨੇ। ਇਸ ਜੋ ਸੰਘਰਸ਼ ਦੀ ਵੱਡੀ ਪ੍ਰਾਪਤੀ ਹੋਰ ਹੈ, ਇਹ ਪੰਜਾਬ ਤੇ ਹਰਿਆਣਾ ਇੱਕ ਹੋਇਆ ਹੈ। ਇਸ ਸੰਘਰਸ਼ ਦੀ ਵੱਡੀ ਜੋ ਪ੍ਰਾਪਤੀ ਹੋਰ ਹੈ ਕਿ ਪੰਜਾਬ ਤੇ ਹਰਿਆਣਾ ਇੱਕ ਹੋਇਆ ਹੈ। ਇਸ ਸੰਘਰਸ਼ ਦੀ ਵੱਡੀ ਪ੍ਰਾਪਤੀ ਇਹ ਹੈ ਕਿ ਹਿੰਦੂ ਤੇ ਸਿੱਖ ਇੱਕ ਹੋਇਆ ਹੈ। ਇੱਥੇ ਕੋਈ ਧਰਮ ਤੇ ਕੋਈ ਜਾਤ ਦੀ ਗੱਲ ਨਹੀਂ ਰਹੀ। ਇਹ ਵੱਡੀਆਂ ਪ੍ਰਾਪਤੀਆਂ ਨੇ। ਇਹ ਇੱਕ ਅਲਾਰਮ ਦੀ ਜਿਹੜੀ ਘੰਟੀ ਹੈ, ਮੈਂ ਕਹਾਂ ਇਸ ਮੁਲਕ ਦੇ ਜਿਹੜੇ ਰਾਜ ਕਰਨ ਵਾਲਿਆਂ ਦੇ ਰਾਜਨੇਤਾ ਸ਼੍ਰੇਣੀ ਨੂੰ, ਕਿ ਲੋਕ ਜਾਗ ਚੁੱਕੇ ਨੇ, ਲੋਕ ਆਪਣੇ ਹੱਕ ਦੇ ਲਈ ਹੈ ਜੋ ਉਹ ਜੂਝਣਗੇ, ਲੋਕ ਜੋ ਹੈ ਉਹ ਅੱਗੇ ਹੋ ਕੇ ਚੱਲਣਗੇ। ਇਹ ਪੰਜਾਬ ਜਿਹੜਾ ਹੈ ਇਹ ਮੁਲਕ ਨੂੰ ਜਿਹੜਾ ਸੇਧ ਦੇਵੇਗਾ ਔਰ ਇਸ ਮੁਲਕ ਦੇ ਉੱਤੇ ਜਿਹੜਾ ਜ਼ਿਆਦਤੀਆਂ ਦਾ ਰਾਜ ਚੱਲ ਰਿਹਾ ਹੈ ਲੰਬੇ ਸਮੇਂ ਤੋਂ, ਇਸ ਦਾ ਸਫਾਇਆ ਕਰੇਗਾ। ਇਸ ਨੂੰ ਕੱਲਾ ਸੰਘਰਸ਼ ਅਕਾਲ ਇਹ ਜੋ ਹੈ ਕਿਸਾਨਾਂ ਦਾ ਨਾ ਸਮਝ ਲਿਓ। ਸੋ ਇਤਨਾ ਕੁਝ ਕਹਿੰਦੇ ਆ, ਮੈਂ ਇਹੋ ਬੇਨਤੀ ਕਰਾਂਗਾ ਕਿ ਜਿੱਥੇ ਜੋਸ਼ ਦੇ ਨਾਲ ਬਹੁਤ ਜੋਸ਼ ਵਿਖਾਇਆ, ਇੱਕ ਆਪ ਜੀ ਨੇ ਪੂਰੇ ਸੰਸਾਰ ਦੇ ਵਿੱਚ ਆਪਣੀ ਥਾਂ ਦੱਸੀ ਹੈ ਕਿ ਕਿਸ ਤਰੀਕੇ ਨਾਲ ਪੰਜਾਬੀ ਨੌਜਵਾਨ ਜਿਹੜੇ ਨੇ ਉਹ ਇਸ ਸੰਘਰਸ਼ ਦੇ ਵਿੱਚ ਅੱਗੇ ਹੋ ਕੇ ਜੋਸ਼ ਦੇ ਨਾਲ ਉਹਨਾਂ ਸਾਰੀਆਂ ਰੋਕਾਂ ਨੂੰ ਤੋੜਦੇ ਹੋਏ ਅੱਗੇ ਵਧੇ ਨੇ, ਦਿੱਲੀ ਪਹੁੰਚੇ ਨੇ। ਪਰ ਨਾਲ ਨਾਲ ਕੋਈ ਐਸਾ ਮੌਕਾ ਨਹੀਂ ਦੇਣਾ ਜਿਹਦੇ ਨਾਲ ਇਹਨਾਂ ਸਰਕਾਰਾਂ ਜਿਹੜੀਆਂ ਹੈਗੀਆਂ ਇਹ ਲੋਕਾਂ ਦੇ ਇਸ ਸੰਘਰਸ਼ ਨੂੰ ਤਾਰਪੀਡੋ ਕਰ ਸਕਣ, ਤੋੜ ਸਕਣ। ਇੱਕ ਮੁੱਠਤਾ ਦੇ ਨਾਲ ਹਿੰਦੂ, ਸਿੱਖ, ਮੁਸਲਮਾਨ, ਈਸਾਈ, ਪੰਜਾਬੀ, ਹਰਿਆਣਵੀ, ਮੁਲਕ ਦੇ ਸਾਰੀਆਂ ਜਿਹੜੀਆਂ ਕਿਸਾਨ ਜਥੇਬੰਦੀਆਂ ਨੇ, ਮਜ਼ਦੂਰ ਕਿਸਾਨ ਜਾਤ ਪਾਤ ਤੋਂ ਉੱਪਰ ਉੱਠ ਕੇ ਸਾਰੇ ਇੱਕ ਸੁਰਤਾ ਦੇ ਵਿੱਚ ਕਿਸਾਨ ਤੇ ਹਰ ਇੱਕ ਇਨਸਾਨ, ਜਿਹੜਾ ਲੋ- ਜਿਹੜੇ ਲੋਕ ਇਸ ਸੰਘਰਸ਼ ਦੇ ਨਾਲ ਨਹੀਂ, ਉਹ ਸਮਝ ਲਿਓ ਇਨਸਾਨ ਨਹੀਂ। ਜਿਹੜੇ ਲੋਕ ਇਸ ਸੰਘਰਸ਼ ਦੇ ਨਾਲ ਨਹੀਂ, ਉਹ ਗੈਰ ਇਨਸਾਨੀ ਵਰਤਾਰੇ ਦੇ ਵਿੱਚ ਜਿਹੜਾ ਆਪਣਾ ਹਿੱਸਾ ਪਾ ਰਹੇ ਨੇ। ਸੋ ਮੈਂ ਸਮਝਦਾ ਇਹ ਸਮੁੱਚੀ ਇਨਸਾਨੀਅਤ ਦਾ ਇਨਸਾਨੀਅਤ ਦਾ ਜੋ ਹੈ ਉਸ ਦਾ ਸੰਘਰਸ਼ ਹੈ। ਇਸ ਦੇ ਵਿੱਚ ਤੁਸੀਂ ਡਟ ਕੇ ਆਪਣਾ ਯੋਗਦਾਨ ਪਾ ਰਹੇ ਹੋ। ਮੈਂ ਤੇ ਕੇਵਲ ਤੇ ਕੇਵਲ ਇੱਕ ਦਿਲ ਕਰਕੇ, ਰੂਹ ਕਰਕੇ ਇੱਥੇ ਤੁਹਾਡੇ ਨਾਲ ਬੈਠਣ ਆਇਆ ਹਾਂ। ਫਿਰ ਵੀ ਤੁਸੀਂ ਹੁਕਮ ਕੀਤਾ ਹੈ, ਤੁਹਾਡੇ ਦਰਸ਼ਨ ਕੀਤੇ ਨੇ। ਭੁੱਲ ਚੁੱਕ ਦੀ ਖਿਮਾ। ਗੱਜ ਕੇ ਜਿਹੜੀ ਫਤਿਹ ਬੁਲਾਉਣੀ ਹੈ, ਇਸ ਤੋਂ ਪਹਿਲਾਂ ਇੱਕ ਦੋ ਨਾਰੇ ਕੇਵਲ। ਕਿਸਾਨ ਮਜ਼ਦੂਰ ਏਕਤਾ ਕਿਸਾਨ ਮਜ਼ਦੂਰ ਏਕਤਾ ਹਿੰਦੂ ਸਿੱਖ ਸਾਰੀਆਂ ਕੌਮਾਂ ਜਿੰਦਾਬਾਦ,
ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ,
ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ।
ਜਿੰਦਾਬਾਦ, ਜਿੰਦਾਬਾਦ।
ਵਾਹਿਗੁਰੂ ਜੀ ਕਾ ਖਾਲਸਾ।
ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਿੰਦਾ ਸੰਧੂ ਮੇਰਾ ਵੀਰ ਸਵੇਰ ਤੋਂ ਹੀ ਇਸ ਧਰਨੇ ਦੀ, ਜੋ ਪੰਥੀ ਮੰਚ ਵੱਲੋਂ ਇਹ ਧਰਨਾ ਲਗਾਇਆ ਗਿਆ ਹੈ, ਉਸ ਦੀਆਂ ਸੇਵਾਵਾਂ।